ਸੱਤਰ ਸੈ ਸਲਾਰ ਹੈ ਜਾ ਕੇ, ਸਵਾ ਲੱਖ ਪੈਗੰਬਰ ਤਾਕੇ। ਸ਼ੇਖ ਜੋ ਕਹੀਐ ਕੋਟ ਅਠਾਸੀ, ਛੱਪਨ ਕੋਟ ਜਾ ਕੇ ਖੇਲ ਖਾਸੀ। ਮੋਹ ਗਰੀਬ ਕੀ ਕੋ ਗੁਜ਼ਰਾਵੈ, ਮਜਲਸ ਦੂਰ ਮਹਿਲ ਕੋ ਪਾਵੈ। ਰਹਾਉ। ਤੇਤੀਸ ਕਰੋੜੀ ਹੈ ਖੇਲ ਖਾਨਾ, ਚੌਰਾਸੀ ਲੱਖ ਫਿਰੈ ਦੀਵਾਨਾ। ਬਾਬਾ ਆਦਮ ਕੋ ਕਿਛ ਨਦਰ ਦਿਖਾਈ, ਉਨ ਵੀ ਭਿਸ਼ਤ ਕਨੇਰੀ ਪਾਈ। ਦਿਲ ਖਲਹਲ ਜਾ ਕੈ ਜ਼ਰਦ ਰੂਬਾਨੀ, ਛੋੜ ਕਤੇਬ ਕਰੈ ਸ਼ੈਤਾਨੀ। ਦੁਨੀਆ ਦੋਸ਼ ਰੋਸ ਹੈ ਲੋਈ, ਆਪਣਾ ਕੀਆ ਪਾਵੈ ਸੋਈ। ਤੁਮ ਦਾਤੇ ਹਮ ਸਦਾ ਭਿਖਾਰੀ, ਦਿਓ ਜਵਾਬ ਹੋਏ ਬਜ਼ਗਾਰੀ। ਦਾਸ ਕਬੀਰ ਤੇਰੀ ਪਨਾਹ ਸਮਾਨਾ, ਭਿਸ਼ਤ ਨਜ਼ੀਕ ਰਾਖ ਰਹਿਮਾਨਾ। ਸਭ ਕੋਈ ਚਲਨ ਕਹਿਤ ਹੈ ਊਹਾ, ਨਾ ਜਾਣੋ ਬੈਕੁੰਠ ਹੈ ਕਹਾਂ। ਰਹਾਉ। ਆਪ ਆਪ ਕਾ ਮਰਮ ਨਾ ਜਾਣਾ, ਬਾਤਨ ਹੀ ਬੈਕੁੰਠ ਬਖਾਨਾ। ਜਬ ਲਗ ਮਨ ਬੈਕੁੰਠ ਕੀ ਆਸ, ਤਬ ਲਗ ਨਾਹੀ ਚਰਨ ਨਿਵਾਸ। ਖਾਈ ਕੋਟ ਨਾ ਪਰਲ ਪਗਾਰਾ, ਨਾ ਜਾਣੋ ਬੈਕੁੰਠ ਦੁਆਰਾ। ਕਹੈ ਕਬੀਰ ਅਬ ਕਹੀਐ ਕਾਹਿ, ਸਾਧ ਸੰਗਤ ਬੈਕੁੰਠੈ ਆਹਿ। ਕਿਉ ਲੀਜੈ ਗੜ ਬੰਕਾ ਭਾਈ, ਦੋਵਰ ਕੋਟ ਅਰ ਤੇਵਰ ਖਾਈ। ਰਹਾਉ। ਪਾਂਚ ਪੱਚੀਸ ਮੋਹ ਮਦ ਮਤਸਰ, ਆਡੀ ਪਰਬਲ ਮਾਇਆ। ਜਨ ਗਰੀਬ ਕੋ ਜ਼ੋਰ ਨਾ ਪਹੁੰਚੈ, ਕਹਾਂ ਕਰੋ ਰਘੁਰਾਇਆ। ਕਾਮ ਕਿਵਾਰੀ ਦੁਖ ਸੁਖ ਦਰਵਾਨੀ, ਪਾਪ ਪੁੰਨ ਦਰਵਾਜ਼ਾ। ਕ੍ਰੋਧ ਪ੍ਰਧਾਨ ਮਹਾ ਬੜ ਦੁੰਦਰ, ਤਹਾਂ ਮਨ ਮਾਵਾਸੀ ਰਾਜਾ। ਸਵਾਦ ਸਨਹਾ ਟੋਪ ਮਮਤਾ ਕੋ, ਕੁਬੁੱਧ ਕਮਾਨ ਚੜਾਈ। ਤ੍ਰਿਸ਼ਨਾ ਤੀਰ ਰਹਿ ਘਟ ਭੀਤਰ, ਇਉ ਗੜ ਲਿਓ ਨਾ ਜਾਈ। ਪ੍ਰੇਮ ਪਲੀਤਾ ਸੁਰਤ ਹਵਾਈ, ਗੋਲਾ ਗਿਆਨ ਚਲਾਇਆ। ਬ੍ਰਹਮ ਅਗਨ ਸਹਿਜੇ ਪਰ ਜਾਲੀ, ਏਕੈ ਚੋਟ ਸਿਝਾਇਆ। ਸਤ ਸੰਤੋਖ ਲੈ ਲਰਨੇ ਲਾਗਾ, ਤੋਰੇ ਦੋਏ ਦਰਵਾਜ਼ਾ। ਸਾਧ ਸੰਗਤ ਅਰ ਗੁਰ ਕੀ ਕਿਰਪਾ ਤੇ, ਪਕੜਿਓ ਗੜ ਕੋ ਰਾਜਾ। ਭਗਵਤ ਧੀਰ ਸ਼ਕਤ ਸਿਮਰਨ ਕੀ, ਕੱਟੀ ਕਾਲ ਭੈ ਫਾਸੀ। ਦਾਸ ਕਬੀਰ ਚੜਿਓ ਗੜ ਊਪਰ, ਰਾਜ ਲਿਓ ਅਬਿਨਾਸ਼ੀ। ਗੰਗ ਗੁਸਾਇਨ ਗੈਰ ਗੰਭੀਰ, ਜ਼ੰਜੀਰ ਬਾਂਧ ਕਰ ਖਰੇ ਕਬੀਰ। ਮਨ ਨਾ ਡਿੱਗੈ ਤਨ ਕਾਹੇ ਕੋ ਡਰਾਏ, ਚਰਨ ਕਮਲ ਚਿਤ ਰਹਿਓ ਸਮਾਏ। ਰਹਾਉ। ਗੰਗਾ ਕੀ ਲਹਿਰ ਮੇਰੀ ਟੁੱਟੀ ਜ਼ੰਜੀਰ, ਮ੍ਰਿਗਸ਼ਾਲਾ ਪਰ ਬੈਠੇ ਕਬੀਰ। ਕਹੈ ਕਬੀਰ ਕੋ ਸੰਗ ਨਾ ਸਾਥ, ਜਲ ਥਲ ਰਾਖਨ ਹੈ ਰਘੁਨਾਥ। ਭੈਰੋ ਕਬੀਰ ਜੀਓ ਅਸ਼ਟਪਦੀ ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਅਗੰਮ ਦੁਰਗਮ ਗੜ ਰਚਿਓ ਬਾਸ, ਜਾ ਮੈਂ ਜੋਤ ਕਰੇ ਪਰਗਾਸ। ਬਿਜੁਲੀ ਚਮਕੈ ਹੋਏ ਆਨੰਦ, ਜੇ ਪੌੜੇ ਪ੍ਰਭ ਬਾਲ ਗੋਬਿੰਦ। ਏ ਜੀਉ RAM ਨਾਮ ਲਿਵ ਲਾਗੈ, ਜਰਾ ਮਰਨ ਛੂਟੈ ਬ੍ਰਹਮ ਭਾਗੈ। ਰਹਾਉ। ਅਬਰਨ ਬਰਨ ਸਿਉ ਮਨ ਹੀ ਪ੍ਰੀਤ, ਹਉਮੈ ਗਾਵਨ ਗਾਵੈ ਗੀਤ। ਅਨਹਦ ਸ਼ਬਦ ਹੋਤ ਝੁਨਕਾਰ, ਜੇ ਪੌੜੇ ਪ੍ਰਭ ਸ਼੍ਰੀ ਗੋਪਾਲ। ਖੰਡਲ ਮੰਡਲ ਮੰਡਲ ਮੰਡਾ, ਤ੍ਰੇ ਅਸਥਾਨ ਤੀਨ ਤ੍ਰੇ ਖੰਡਾ। ਅਗੰਮ ਅਗੋਚਰ ਰਹਿਆ ਅਬ ਅੰਤ, ਪਾਰ ਨਾ ਪਾਵੈ ਕੋ ਧਰਨੀ ਧਰ ਮੰਤ। ਕਦਲੀ ਪੁਹਪ ਧੂਪ ਪਰਗਾਸ, ਰਜ ਪੰਕਜ ਮੈਂ ਲਿਓ ਨਿਵਾਸ। ਦਵਾਦਸ ਦਲ ਅਬ ਅੰਤਰ ਮੰਤ, ਜਹਾਂ ਪੌੜੇ ਸ਼੍ਰੀ ਕਮਲਾ ਕੰਤ। ਅਰਧ ਉਰਧ ਮੁਖ ਲਾਗੋ ਕਾਸ, ਸੁਨ ਮੰਡਲ ਮੈਂ ਕਰ ਪਰਗਾਸ। ਊਹਾ ਸੂਰਜ ਨਾਹੀ ਚੰਦ, ਆਦ ਨਿਰੰਜਨ ਕਰੈ ਆਨੰਦ। ਸੋਭੈ ਮੰਡ ਪਿੰਡ ਸੋ ਜਾਨ, ਮਾਨ ਸਰੋਵਰ ਕਰ ਇਸ਼ਨਾਨ। ਸੋਹੰ ਸੋ ਜਾ ਕੋ ਹੈ ਜਾਪ, ਜਾ ਕੋ ਲਿਪਤ ਨ ਹੋਏ ਪੁੰਨ ਅਰ ਪਾਪ। ਅਬਰਨ ਬਰਨ ਕਾਮ ਨਹੀਂ ਸ਼ਾਮ, ਅਵਰ ਨ ਪਾਈਐ ਗੁਰ ਕੀ ਸ਼ਾਮ। ਟਾਰੀ ਨਾ ਟਰੈ ਆਵੈ ਨਾ ਜਾਏ, ਸੁਨ ਸਹਿਜ ਮੈਂ ਰਹਿਓ ਸਮਾਏ। ਮਨ ਮਧੇ ਜਾਣੈ ਜੇ ਕੋਏ, ਜੋ ਬੋਲੇ ਸੋ ਆਪੈ ਹੋਏ। ਜੋਤ ਮੰਤਰ ਮਨ ਅਸਥਿਰ ਕਰੈ, ਕਹੈ ਕਬੀਰ ਸੋ ਪ੍ਰਾਨੀ ਤਰੈ।
ਕੋਟ ਸੂਰ ਜਾ ਕੈ ਪਰਗਾਸ, ਕੋਟ ਮਹਾਦੇਵ ਅਰ ਕਬਿਲਾਸ। ਦੁਰਗਾ ਕੋਟ ਜਾ ਕੈ ਮਰਦਨ ਕਰੈ, ਬ੍ਰਹਮਾ ਕੋਟ ਵੇਦ ਉਚਰੈ। ਜੋ ਜਾਚੋ ਤੋ ਕੇਵਲ ਰਾਮ, ਆਨ ਦੇਵ ਸਿਉ ਨਾਹੀ ਕਾਮ। ਰਹਾਉ। ਕੋਟ ਚੰਦਰਮੇ ਕਰੈ ਚਰਾਕ, ਸੁਰ ਤੇਤੀ ਸੌ ਜਿਵੈ ਪਾਕ। ਨਵ ਗ੍ਰਹਿ ਕੋਟ ਠਾਢੇ ਦਰਬਾਰ, ਧਰਮ ਕੋਟ ਜਾ ਕੈ ਪ੍ਰਤਹਾਰ। ਪਵਨ ਕੋਟ ਚੌਬਾਰੇ ਫਿਰੈ, ਬਾਸ਼ਿਕ ਕੋਟ ਸੇਜ ਬਿਸਥਰੈ। ਸਮੁੰਦ ਕੋਟ ਜਾ ਕੇ ਪਾਨੀਹਾਰ, ਰੋਮਾਵਲ ਕੋਟ ਅਠਾਰਾਂ ਭਾਰ। ਕੋਟ ਕਮੇਰ ਭਰੈ ਭੰਡਾਰ, ਕੋਟਿਕ ਲਖਮੀ ਕਰੈ ਸ਼ਿੰਗਾਰ। ਕੋਟਿਕ ਪਾਪ ਪੁੰਨ ਬੋਹਿਰੈ, ਇੰਦਰ ਕੋਟ ਜਾ ਕੇ ਸੇਵਾ ਕਰੈ। ਛਪਨ ਕੋਟ ਜਾ ਕੇ ਪ੍ਰਤਹਾਰ, ਨਗਰੀ ਨਗਰੀ ਖਿਅਤ ਅਪਾਰ। ਲਟ ਛੂਟੀ ਵਰਤੈ ਬਿਕਰਾਲ, ਕੋਟ ਕਲਾ ਖੇਲੈ ਗੋਪਾਲ। ਕੋਟ ਜਗ ਜਾ ਕੈ ਦਰਬਾਰ, ਗੰਧਰਬ ਕੋਟ ਕਰੈ ਜੈਕਾਰ। ਵਿਦਿਆ ਕੋਟ ਸਭੈ ਗੁਣ ਕਹੈ, ਤਉ ਪਾਰ ਬ੍ਰਹਮ ਕਾ ਅੰਤ ਨਾ ਲਹੈ। ਬਾਵਨ ਕੋਟ ਜਾ ਕੈ ਰੋਮਾਵਲੀ, ਰਾਵਨ ਸੈਨਾ ਜਾਂ ਤੇ ਛਲੀ। ਸਹਸ ਕੋਟ ਬਹੁ ਕਹਿਤ ਪੁਰਾਨ, ਦੁਰਜੋਧਨ ਕਾ ਮਥਿਆ ਮਾਨ। ਕੰਦਰਪ ਕੋਟ ਜਾ ਕੈ ਲਵੈ ਨਾ ਧਰੈ, ਅੰਤਰ ਅੰਤਰ ਮਨਸਾ ਹਰੈ। ਕਹਿ ਕਬੀਰ ਸੁਨ ਸਾਰਿੰਗ ਪਾਨ, ਦੇ ਅਭੈ ਪਦ ਮੰਗੋ ਦਾਨ। ਪੈਰੋ ਬਾਣੀ ਨਾਮਦੇਉ ਜੀਉ ਕੀ, ਘਰ ਪਹਿਲਾ ਏਕ ਓੰਕਾਰ ਸਤਿਗੁਰ ਪ੍ਰਸਾਦ। ਰੇ ਜਿਹਬਾ ਕਰਉ ਸਤਖੰਡ, ਜਾਮ ਨ ਉਚਰਸ ਸ੍ਰੀ ਗੋਬਿੰਦ। ਰੰਗੀਲੇ ਜਿਹਬਾ ਹਰ ਕੈ ਨਾਏ, ਸੁਰੰਗ ਰੰਗੀਲੇ ਹਰ ਹਰ ਧਿਆਏ। ਰਹਾਉ। ਮਿਥਿਆ ਜਿਹਬਾ ਅਵਰੇ ਕਾਮ, ਨਿਰਬਾਣ ਪਦ ਇਕ ਹਰ ਕੋ ਨਾਮ। ਅਸੰਖ ਕੋਟ ਅਨ ਪੂਜਾ ਕਰੀ, ਏਕ ਨ ਪੂਜਸ ਨਾਮੈ ਹਰੀ। ਪ੍ਰਣਵੈ ਨਾਮਦੇਉ ਇਹ ਕਰਣਾ, ਅਨੰਤ ਰੂਪ ਤੇਰੇ ਨਾਰਾਇਣਾ।
ਪਰ ਧਨ ਪਰ ਦਾਰਾ ਪਰ ਹਰੀ, ਤਾ ਕੈ ਨਿਕਟ ਬਸੈ ਨਰ ਹਰੀ। ਜੋ ਨਾ ਭਜੰਤੇ ਨਾਰਾਇਣਾ, ਤਿਨ ਕਾ ਮੈਂ ਨ ਕਰੂੰ ਦਰਸ਼ਨਾ। ਰਹਾਉ। ਜਿਨ ਕੈ ਭੀਤਰ ਹੈ ਅੰਤਰਾ, ਜੈਸੇ ਪਸ਼ੁ ਤੈਸੇ ਹੋਏ ਨਰਾ। ਪ੍ਰਣਵਤ ਨਾਮਦੇਉ ਨਾਕੈ ਬਿਨਾ, ਨਾ ਸੋਹੈ ਬੱਤੀਸ ਲਖਣਾ। ਦੂਧ ਕਟੋਰੈ ਗੜਵੈ ਪਾਣੀ, ਕਪਲ ਗਾਏ ਨਾਮੈ ਦੋ ਆਨੀ। ਦੂਧ ਪੀਓ ਗੋਬਿੰਦੇ ਰਾਏ, ਦੂਧ ਪੀਓ ਮੇਰੋ ਮਨ ਪਤਿਆਏ। ਨਾਹੀ ਤਾਂ ਘਰ ਕੋ ਬਾਪ ਰਿਸਾਏ। ਰਹਾਉ। ਸੋਇਨ ਕਟੋਰੀ ਅੰਮ੍ਰਿਤ ਭਰੀ, ਲੈ ਨਾਮੈ ਹਰ ਆਗੈ ਥਰੀ। ਏਕ ਭਗਤ ਮੇਰੇ ਹਿਰਦੇ ਬਸੈ, ਨਾਮੇ ਦੇਖ ਨਰਾਇਣ ਹੱਸੈ। ਦੂਧ ਪੀਆਏ ਭਗਤ ਘਰ ਗਿਆ, ਨਾਮੇ ਹਰ ਕਾ ਦਰਸ਼ਨ ਭਇਆ। ਮੈਂ ਬੌਰੀ ਮੇਰਾ ਰਾਮ ਭਤਾਰ, ਰਚ ਰਚ ਤਾ ਕੋ ਕਰੋ ਸ਼ਿੰਗਾਰ। ਭਲੇ ਨਿੰਦੋ ਭਲੇ ਨਿੰਦੋ ਭਲੇ ਨਿੰਦੋ ਲੋਗ, ਤਨ ਮਨ ਰਾਮ ਪਿਆਰੇ ਜੋਗ। ਰਹਾਉ। ਬਾਦ ਵਿਬਾਦ ਕਾਹੂ ਸਿਉ ਨਾ ਕੀਜੈ, ਰਸਨਾ ਰਾਮ ਰਸਾਇਨ ਪੀਜੈ। ਅਬ ਜੀ ਜਾਨ ਐਸੀ ਬਨ ਆਈ, ਮਿਲੋ ਗੋਪਾਲ ਨਿਸ਼ਾਨ ਬਜਾਈ। ਉਸਤਤ ਨਿੰਦਾ ਕਰੈ ਨਰ ਕੋਈ, ਨਾਮੇ ਸ਼੍ਰੀ ਰੰਗ ਭੇਟਲ ਸੋਈ। ਕਬਹੂ ਖੀਰ ਖਾਂਡ ਘਿਓ ਨਾ ਭਾਵੈ, ਕਬਹੂ ਘਰ ਘਰ ਟੂਕ ਮੰਗਾਵੈ। ਕਬਹੂ ਪੂਰਨ ਚਨੇ ਬਿਨਾਵੈ, ਜਿਉ ਰਾਮ ਰਾਖੈ ਤਿਉ ਰਹੀਐ ਰੇ ਭਾਈ। ਹਰ ਕੀ ਮਹਿਮਾ ਕਿਛ ਕਥਨ ਨਾ ਜਾਈ। ਰਹਾਉ। ਕਬਹੂ ਤੁਰੇ ਤੁਰੰਗ ਨਚਾਵੈ, ਕਬਹੂ ਪਾਏ ਪਨਿਓ ਨਾ ਪਾਵੈ। ਕਬਹੂ ਖਾਟ ਸੁਪੇਦੀ ਸੁਆਵੈ, ਕਬਹੂ ਭੂਮ ਪਿਆਰ ਨ ਪਾਵੈ। ਭਨਤ ਨਾਮਦੇਉ ਇਕ ਨਾਮ ਨਿਸਤਾਰੈ, ਜੇ ਗੁਰ ਮਿਲੈ ਤੇ ਪਾਰ ਉਤਾਰੈ। ਹਸਤ ਖੇਲਤ ਤੇਰੇ ਦਿਉਰੇ ਆਇਆ, ਭਗਤ ਕਰਤ ਨਾਮਾ ਪਕਰ ਉਠਾਇਆ। ਹੀਣੜੀ ਜਾਤ ਮੇਰੀ ਜਾਦਿਮ ਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਰਹਾਉ। ਲੈ ਕੰਬਲੀ ਚੱਲਿਓ ਪਲਟਾਏ, ਦਿਉਰੈ ਪਾਛੈ ਬੈਠਾ ਜਾਏ। ਜਿਉ ਜਿਉ ਨਾਮਾ ਹਰ ਗੁਣ ਉਚਰੈ, ਭਗਤ ਜਨਾ ਕੋ।
ਦਿਉਰਾ ਫਿਰੈ। ਪੈਰੋ ਨਾਮਦੇਉ ਜੀਓ। ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਜੈਸੀ ਭੂਖੇ ਪ੍ਰੀਤ ਅਨਾਜ, ਤ੍ਰਿਖਾਵੰਤ ਜਲ ਸੇਤੀ ਕਾਜ। ਜੈਸੀ ਮੂੜ ਕੁਟੰਬ ਪਰਾਇਣ, ਐਸੀ ਨਾਮੇ ਪ੍ਰੀਤ ਨਰਾਇਣ। ਨਾਮੇ ਪ੍ਰੀਤ ਨਾਰਾਇਣ ਲਾਗੀ, ਸਹਿਜ ਸੁਭਾਏ ਭਇਓ ਬੈਰਾਗੀ। ਰਹਾਉ। ਜੈਸੀ ਪਰ ਪੁਰਖਾ ਰਤ ਨਾਰੀ, ਲੋਭੀ ਨਰ ਧਨ ਕਾ ਹਿਤਕਾਰੀ। ਕਾਮੀ ਪੁਰਖ ਕਾਮਨੀ ਪਿਆਰੀ, ਐਸੀ ਨਾਮੇ ਪ੍ਰੀਤ ਮੁਰਾਰੀ। ਸਾਈ ਪ੍ਰੀਤ ਜੇ ਆਪੇ ਲਾਏ, ਗੁਰ ਪ੍ਰਸਾਦੀ ਦੁਬਿਧਾ ਜਾਏ। ਕਬਹੂ ਨ ਟੂਟਸ ਰਹਿਆ ਸਮਾਏ, ਨਾਮੇ ਚਿਤ ਲਾਇਆ ਸਚ ਨਾਇ। ਜੈਸੀ ਪ੍ਰੀਤ ਬਾਰਿਕ ਅਰ ਮਾਤਾ, ਐਸਾ ਹਰ ਸੇਤੀ ਮਨ ਰਾਤਾ। ਪ੍ਰਣਵੈ ਨਾਮਦੇਉ ਲਾਗੀ ਪ੍ਰੀਤ, ਗੋਬਿੰਦ ਬਸੈ ਹਮਾਰੇ ਚੀਤ। ਘਰ ਕੀ ਨਾਰ ਤਿਆਗੈ ਅੰਧਾ, ਪਰ ਨਾਰੀ ਸਿਉ ਘਾਲੈ ਧੰਦਾ। ਜੈਸੇ ਸਿੰਬਲ ਦੇਖ ਸੂਆ ਬਿਗਸਾਨਾ, ਅੰਤ ਕੀ ਬਾਰ ਮੂਆ ਲਪਟਾਨਾ। ਪਾਪੀ ਕਾ ਘਰ ਅਗਨੇ ਮਾਹਿ, ਜਲਤ ਰਹੈ ਮਿਟਵੈ ਕਬ ਨਾਹਿ। ਰਹਾਉ। ਹਰ ਕੀ ਭਗਤ ਨਾ ਦੇਖੈ ਜਾਏ, ਮਾਰਗ ਛੋੜ ਅਮਾਰਗ ਪਾਏ। ਮੂਲੋਂ ਭੂਲਾ ਆਵੈ ਜਾਏ, ਅੰਮ੍ਰਿਤ ਡਾਰ ਲਾਦ ਬਿਖ ਖਾਏ। ਜਿਉ ਬੇਸਵਾ ਕੇ ਪਰੈ ਅਖਾਰਾ, ਕਾਪਰ ਪਹਿਰ ਕਰੇ ਸ਼ਿੰਗਾਰਾ। ਪੂਰੇ ਤਾਲ ਨਿਹਾਲੇ ਸਾਸ, ਵਾ ਕੇ ਗਲੇ ਜਮ ਕਾ ਹੈ ਫਾਸ। ਜਾ ਕੇ ਮਸਤਕ ਲਿਖਿਓ ਕਰਮਾ, ਸੋ ਭਜ ਪਰਹੈ ਗੁਰ ਕੀ ਸ਼ਰਨਾ। ਕਹਿਤ ਨਾਮਦੇਉ ਇਹ ਵਿਚਾਰ, ਇਨ ਬਿਦ ਸੰਤੋ ਉਤਰੋ ਪਾਰ। ਸੰਡਾ ਮਰ ਕਾ ਜਾਏ ਪੁਕਾਰੇ, ਪੜੈ ਨਹੀਂ ਹਮ ਹੀ ਪਚ ਹਾਰੇ। RAM ਕਹੈ ਕਰ ਤਾਲ ਬਜਾਵੈ, ਚਟਿਆ ਸਭੈ ਬਿਗਾਰੇ। RAM ਨਾਮਾ ਜਪ ਬੋ ਕਰੈ, ਹਿਰਦੈ ਹਰ ਜੀ ਕੋ ਸਿਮਰਨ ਧਰੈ। ਰਹਾਉ। ਬਸੁਧਾ ਬਸ ਕੀਨੀ ਸਭ ਰਾਜੇ, ਬਿਨਤੀ ਕਰੈ ਪਟਰਾਨੀ। ਪੂਤ ਪ੍ਰਹਿਲਾਦ ਕਹਿਆ ਨਹੀਂ ਮਾਨੈ, ਤਿਨ ਤੋ ਔਰੈ ਠਾਨੀ। ਦੁਸ਼ਟ ਸਭਾ ਮਿਲ ਮੰਤਰ ਉਪਾਇਆ, ਕਰਸੈ ਔਦ ਕਨੇਰੀ। ਗਿਰ ਤਰ ਜਲ ਜੁਆਲਾ ਪੈ ਰਾਖਿਓ, ਰਾਜਾ ਰਾਮ ਮਾਇਆ ਫੇਰੀ। ਕਾਢ ਖੜਗ ਕਾਲ ਭੈ ਕੋਪਿਓ, ਮੋਹਿ ਬਤਾਓ ਜੋ ਤੋਹਿ ਰਾਖੈ। ਪੀਤ ਪਿਤਾੰਬਰ ਤ੍ਰਿਭਵਨ ਧਣੀ, ਥੰਭ ਮਾਹੇ ਹਰ ਭਾਖੈ। ਹਰਨਾਕਸ਼ ਜਿਨ ਨਖਾਂ ਬੁਦਾਰਿਓ, ਸੁਰ ਨਰ ਕੀਏ ਸਨਾਥਾ। ਕਹੈ ਨਾਮਦੇਉ ਹਮ ਨਰ ਹਰ ਧਿਆਵੈ, ਰਾਮ ਅਭੈ ਪਦ ਦਾਤਾ।